ਗੁਰਦਾਸਪੁਰ ਦੇ ਕਸਬਾ ਧਾਰੀਵਾਲ ਜੋ ਲੰਗ ਦੀ ਅਪਰਮ ਬਾਰੀ ਦੁਆਬ ਨਹਿਰ ਵਿੱਚ ਇੱਕ ਲੜਕੀ ਨੇ ਛਾਲ ਮਾਰ ਕੇ ਆਤਮ ਹਤਿਆ ਕਰਨ ਦੀ ਕੋਸ਼ਿਸ਼ ਕੀਤੀ ਪਰ ਮੌਕੇ ਤੇ ਨਹਿਰ ਕਿਨਾਰੇ ਸਬਜ਼ੀ ਫਰੂਟਦਿਆਂ ਰੇੜੀਆਂ ਫੜੀਆਂ ਵਾਲਿਆਂ ਨੇ ਕੁਝ ਦੁਕਾਨਦਾਰਾਂ ਨੇ ਵੱਡੀ ਦਲੇਰੀ ਦਿਖਾਉਂਦੇ ਹੋਏ ਲੜਕੀ ਨੂੰ ਪਾਣੀ ਦੇ ਤੇਜ਼ ਵਾਹਣ ਵਿੱਚੋਂ ਕੀ ਪਾਣੀ ਦੇ ਤੇਜ਼ ਵਾਹਣ ਚੋਂ ਸਹੀ ਸਲਾਮਤ ਬਾਹਰ ਕੱਢ ਲਿਆ ਲੜਕੀ ਨੇ ਨਹਿਰ ਵਿੱਚ ਮਾਰੀ ਛਾਲ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਕਪਟਨਾ ਸ਼ਰਮਾਈ ਜੇ ਬੇਟੀ ਬੈਠੀ ਸੀ ਉਹ ਘਰੋਂ ਡੇ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਆਉਣ ਡੇ ਆ ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ ਤੇ ਇੱਕ ਦਿਨ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ ਕਿ ਮੈਨੂੰ ਦਰਤਾਪੁਰ ਜਾਣਾ ਵਾ ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ ਇਹਨੇ ਕੋਈ ਦੱਸਿਆ ਨਹੀਂ ਹੈਗਾ ਤੇ ਇਹ ਨਾਲ ਕੁਝ ਦਿਨ ਪਰਾਂ ਗਿਆ ਵਾ ਤੇ ਉਹਨੇ ਦਰ ਆ ਕੇ ਸਾਲ ਮਾਰ ਦਿੱਤੀ ਆ ਜਿਹਦੇ ਕੋ ਮੋਬਾਈਲ ਸੀ ਇੱਕ ਇੱਕ ਇਹਦੇ ਕੋ ਮਠਿਆਜਾ ਡੱਬਾ ਸੀ ਤੇ ਇਹ ਸਾਰੇ ਲੋਕ ਅੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਲੱਗੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਰਾ ਦੱਸ ਰਹੀ ਆ ਕਿ ਇਹ ਨਾਰ ਦੇ ਬੋਲਤੇ ਬੈਠੀ ਰਹੀ ਸੀ ਆਸਵੀਰ ਦੀ ਬੈਠੀ ਹੋਈ ਸੀ ਤੇ ਇਹਨੇ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਗਈ ਤੇ ਮੈਂ ਇਹਨੂੰ ਪੁੱਛਿਆ ਕਿ ਰੋਟੀ ਖਾਣੀ ਆ ਜਾਂ ਪੈਸੇ ਚਾਹੀਦੇ ਆ ਤੇ ਤੈਨੂੰ ਤੇਰੀ ਹੈਲਪ ਕਰਨੇ ਆ ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਆ ਗਈ ਤੇ ਪੂਰੇ ਦਿਨ ਬਾਅਦ ਇਹਨੇ ਹਸਾਲ ਮਾਰ ਦਿੱਤੀ ਆ ਗਈ ਭਾਈ ਨਾਲ ਜਸ਼ਪਾਲ ਜੀ ਮੈਂ ਤੁਹਾਡੀ ਵੱਲੋਂ ਗੋਲੀ ਮੈਂ ਸਾਰਾ ਆਪਣੀ ਨਿਆਰ ਤਜਰਬਾ ਲਾ ਰਿਹਾ ਸੀ ਲੱਖੇ ਦੇ ਕਾਰ ਤੋਂ ਤੇ ਦੇਖਦੇ ਦੇਖਦਾ ਕਿ ਉਹ ਸਾਰ ਮਾਰੀ ਆ ਤੇ ਅੱਗੇ ਹੀ ਆਏ ਆ ਫਿਰ ਅੱਗੇ ਤਾਂ ਗਏ ਆ ਸਾਨੂੰ ਪਾਣ ਲੱਗਾ ਫਿਰ ਸਾਹਮਣੇ ਉਹ ਆਈ ਪੀਰ ਬੱਬੀ ਜਗਰ ਆਈ ਆ ਤੇ ਪੂਰੀ ਉਥੇ ਤਲਾਲੇ ਦੇ ਲੱਗੀਆਂ ਉਸ ਟਾਈਮ ਮੇਰੀ ਭਾਈ ਤੇ ਕੁਝ ਪੁਲਾਈ ਤੇ ਮੈਂ ਦੌੜ ਦੌੜ ਲੈ ਦੇ ਥੱਲੇ ਗਿਆ ਆ ਤੇ ਕੁੜੀ ਵੀ ਤੇ ਮੇਰੇ ਨਾਲ ਸ਼ੋਕਮਾਰੀ ਅਸੀਂ ਦੋਨਾਂ ਕੁੜੀ ਨੂੰ ਫੜ ਕੇ ਅਪੜਿਆ ਹਾਂ ਹਾਂਜੀ ਬਚਾ ਹੋ ਗਿਆ ਹਾਂਜੀ ਹਾਂਜੀ ਬਚਾ ਜੀ ਉਸ ਨੂੰ ਕਿਤਨਾ ਆਈ ਆਈ ਭਾਈ ਕੁਛ ਨਹੀਂ ਕੁਝ ਪੁੱਲਾ ਸਾਰੇ ਕੋਟੇ ਨੇ ਕਿ ਕੰਮ ਜਿਹੜੀ ਸਾਰੇ ਬੰਦੇ ਕਰਦੇ ਨੇ ਜਾਂ ਫੇ ਤਲਾਕ ਕਰ ਦਿੰਦੇ ਆ ਕਿ ਕੋਈ ਸਾਲੀ ਦਾ ਆਪਣੇ ਵਾਦੀ ਕਰ ਦੇ ਲਈ ਕਰਦੀ